ਚੰਗਰ ਵਿਰੁੱਧ ਸ਼ੁਰੂ ਕੀਤਾ ਉਸੇ ਤਹਿਤ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਨੇ ਕਿ ਜਿਹੜੇ ਵੀ ਮਾੜੇ ਅੰਸਰ ਸਮਗਲਰ ਤੇ ਗੈਂਗਸਟਰਸ ਜਿਹੜੇ ਮਾਹੌਲ ਖਰਾਬ ਕਰ ਰਹੇ ਨੇ ਪੰਜਾਬ ਦਾ ਉਹਨਾਂ ਦੇ ਅਗੇਂਸਟ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਸੇ ਲੜੀ ਤਹਿਤ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਬੜੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਮਾਨਯੋਗ ਡੀਆਈਜੀ ਸਾਹਿਬ ਸ਼੍ਰੀ ਸਤਿੰਦਰਜੀਤ ਜੀ ਦੇ ਦਿਸ਼ਾ ਨਿਰਦੇਸ਼ਾਂ ਹਿਤ ਸਾਡੀਆਂ ਵੱਖ-ਵੱਖ ਟੀਮਾਂ ਨੇ ਵੱਖ-ਵੱਖ ਕੇਸਾਂ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਸਭ ਤੋਂ ਪਹਿਲਾਂ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹਨਾ ਹੈ ਇੱਕ 21 ਤਰੀਕ ਨੂੰ ਇੱਕ ਨਾਮਤਾਰੀ ਕਰਿਆਨਾ ਸਟੋਰ ਤੇ ਮਾਲ ਜਿਹੜੀ ਮਾਲ ਏਰੀਆ ਵਿੱਚ ਪੈਂਦੀ ਹੈ ਥਾਣਾ ਕੰਬੋ। ਉੱਥੇ ਇੱਕ ਦੁਕਾਨਦਾਰ ਦੇ ਗੋਲੀ ਚਲਾ ਕੇ ਗਏ ਸੀਗੇ ਦੋ ਵਿਅਕਤੀ ਨਾਮਾ ਲੂਮ ਤੇ ਉਹ ਬੰਦੇ ਦੇ ਪੱਟ ਤੇ ਗੋਲੀ ਵੱਜੀ ਸੀਗੀ ਐਂਡ ਹੀ ਇਜ਼ ਕਰੰਟਲੀ ਸਟੇਬਲਾਈਜ਼ਡ ਤੇ ਉਹ ਆਪਣਾ ਇਲਾਜ ਕਰਾ ਰਹੇ ਨੇ। ਉਹ ਬੜੀ ਹੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਸਾਡੇ ਡੀਐਸਪੀ ਸਰਦਾਰ ਲਖਵਿੰਦਰ ਜੀ ਤੇ ਐਸਐਚਓ ਕੰਬੋ ਸ੍ਰੀ ਹਰਪਾਲ ਜੀ ਇਹਨਾਂ ਦੀ ਟੀਮ ਨੂੰ ਸੁਪਰਵਾਈਜ਼ ਕੀਤਾ ਸਾਡੇ ਐਸਪੀ ਡੀ ਸਾਹਿਬ ਨੇ ਸ੍ਰੀ ਹਰਿੰਦਰ ਜੀ ਨੇ ਤੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਅਰਸ਼ਦੀਪ ਸਿੰਘ ਅਤੇ ਮਾਨਸ ਪੱਡਾ ਇਹ ਦੋਨੇ ਤਰਨਤਾਰਨ ਦੇ ਰਹਿਣ ਵਾਲੇ ਨੇ ਤੇ ਇਹਨਾਂ ਨੂੰ ਜਦੋਂ ਗ੍ਰਿਫਤਾਰੀ ਤੋਂ ਬਾਅਦ ਇਹ ਇਹਨਾਂ ਦੇ ਜਿਹੜਾ ਪਿਸਟਲ ਰਿਕਵਰ ਕਰਨ ਜਾ ਰਹੇ ਸੀ ਕਿ ਜਿਹੜਾ 30 ਬੋਰ ਦਾ ਪਿਸਟਲ ਇਹਨਾਂ ਨੇ ਉਹਦੇ ਵਿੱਚ ਯੂਜ਼ ਕੀਤਾ ਸੀਗਾ ਅਰਸ਼ਦੀਪ ਨੇ ਪੁਰਸਤੇ ਫਾਇਰ ਕੀਤੇ ਤੇ ਉਹਦੇ ਵਿੱਚ ਪੁਲਿਸ ਨੇ ਉਹਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਤੇ ਫਿਰ ਉਸ ਤੋਂ ਬਾਅਦ ਉਹਦੇ ਲੱਤ 'ਚ ਗੋਲੀ ਲੱਗੀ ਹੈ ਕਿਉਂਕਿ ਉਹ ਸਾਡੇ ਪੁਲਿਸ ਵਾਲਿਆਂ ਦੀ ਪੁਲਿਸ ਪਾਰਟੀ ਤੇ ਕਾਫੀ ਸਿੱਧਾ ਵਾਰ ਕਰ ਰਿਹਾ ਸੀਗਾ ਇਸੇ ਲੜੀ ਤਹਿਤ ਇੱਕ ਹੋਰ ਵੀ ਜਿਹੜਾ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਸਾਡੇ ਵੱਖ-ਵੱਖ ਕੇਸਿਸ ਚ ਕੱਲ 7 ਦੋਸ਼ੀ ਅਰੈਸਟ ਕਰਕੇ ਅਸੀਂ 4.5 ਕਿਲੋ ਹੈਰੋਇਨ ਰਿਕਵਰ ਕੀਤੀ ਹੈ ਇਹਦੇ ਵਿੱਚ ਥਾਣਾ ਘਰੇਂਡਾ ਚ ਤਿੰਨ ਵਿਅਕਤੀ ਹਰਪ੍ਰੀਤ ਏਲੀਅਸ ਹਨੀ ਇਹ ਲੁਧਿਆਣੇ ਦਾ ਰਹਿਣ ਵਾਲਾ ਤੇ ਦੋ ਇੱਥੇ ਦੇ ਲੋਕਲ ਵਿਅਕਤੀ ਜਸ਼ਨਦੀਪ ਤੇ ਆਕਾਸ਼ਦੀਪ ਇਹ ਮੋਦਾ ਪਿੰਡ ਹੈਗਾ ਆਪਣਾ ਮੋਦੇ ਪਿੰਡ ਘਰੇਂਡੇ ਥਾਣੇ ਵਿੱਚ ਪੈਂਦਾ ਇਤੋਂ ਇਹ ਤਿੰਨਾਂ ਨੂੰ ਅਸੀਂ ਕਾਬੂ ਕਰਕੇ ਜਦੋਂ ਨਾਕੇ ਤੇ ਅਸੀਂ ਚੈਕਿੰਗ ਕਰ ਰਹੇ ਸੀਗੇ ਇਹਨਾਂ ਕੋਲੋਂ 3 ਕਿਲੋ ਹੈਰੋਇਨ ਅਸੀਂ ਰਿਕਵਰ ਕੀਤੀ ਹੈ ਤਾਂ ਸਾਡੀ ਟੀਮ ਨੇ ਬੜੀ ਹੀ ਵਧੀਆ ਤਰੀਕੇ ਨਾਲ ਡੂੰਘਾਈ ਨਾਲ ਤਸਤੀਸ਼ ਕਰਦੇ ਹਾਂ ਇਹਨਾਂ ਦੀ ਬੈਕਵਰਡ ਲਿੰਕੇਜ ਜਦੋਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਚੱਲਿਆ ਕਿ ਇੱਕ ਗੁਰਦੀਪ ਰਾਣੋ ਕਰਕੇ ਇੱਕ ਵੱਡਾ ਸਮੱਗਲਰ ਹੈ ਜਿਹੜਾ ਕਿ ਪਟ ਐਂਡ ਡੀਪੀਐਸ ਦੇ ਤਹਿਤ ਹਜੇ ਅਸੀਂ ਡੀਟੇਨ ਕੀਤਾ ਹੋਇਆ ਜੇਲ੍ਹ ਚ ਉਹਦਾ ਇੱਕ ਸਾਥੀ ਹੈ ਜੀ ਅਮਰਿੰਦਰ ਰੇਲੀਆ ਸੰਟੀਏ ਡੈਲੋਂ ਦਾ ਰਹਿਣ ਵਾਲਾ ਹੈ ਲੁਧਿਆਣੇ ਇਹ ਦਾ ਕੇਸਵਾਰ ਸੀਗਾ ਤੇ ਭੱਜ ਕੇ ਫਰਾਰ ਹੋ ਕੇ ਇਹ ਹਜੇ ਫਿਲਹਾਲ ਫੋਰਨ ਬੇਸਡ ਹੈ ਤਾਂ ਇਹ ਜਿਹੜੇ ਸੀਗੇ ਇਹਨਾਂ ਦੇ ਸਾਥੀ ਸੀਗੇ ਤੇ ਇਹਨਾਂ ਦੇ ਨਾਲ ਹੀ ਕੰਮ ਕਰਦੇ ਸੀਗੇ ਇਹਨਾਂ ਨੂੰ ਵੀ ਅਸੀਂ ਜਲਦੀ ਕਾਬੂ ਕਰਕੇ ਇਹਨਾਂ ਦੇ ਹੋਰ ਵੀ ਜਿਹੜੇ ਨਾਲ ਦੇ ਸਾਥੀ ਨੇ ਪੂਰੇ ਦੇ ਪੂਰੇ ਗੈਂਗ ਨੂੰ ਅਸੀਂ ਪਛਾਣ ਕਰਕੇ ਇਹਨਾਂ ਤੋਂ ਹੋਰ ਵੀ ਰਿਕਵਰੀ ਕਰਾਂਗੇ ਇੱਕ ਹੋਰ ਤੁਹਾਡੇ ਮੈਂ ਸਾਹਮਣੇ ਇੱਕ ਇੰਪੋਰਟੈਂਟ ਕੇਸ ਲੈਣਾ ਚਾਹੁੰਦਾ ਇੱਕ ਹੈਪੀ ਪਸ਼ਿਆ ਨਾ ਦਾ ਇੱਕ ਅਤਵਾਦੀ ਹੈਗਾ ਜਿਹੜਾ ਫੋਰਨ ਬੇਸਡ ਉਹਦੇ ਚਾਰ ਅਸੀਂ ਜਿਹੜੇ ਸਾਥੀ ਨੇ ਉਹਨਾਂ ਨੂੰ ਕੱਲ ਡੇਢ ਕਿਲੋ ਹੈਰੋਇਨ ਨਾਲ ਥਾਣਾ ਰਮਦਾਸ ਦੀ ਪੁਲਿਸ ਨੇ ਡੀਐਸਪੀ ਸਾਹਿਬ ਗੁਰਵਿੰਦਰ ਜੀ ਨੇ ਇਹਨਾਂ ਦੀ ਟੀਮ ਨੇ ਇਹਨਾਂ ਨੂੰ 1 ਕਿਲੋ 544 ਗ੍ਰਾਮ ਹੈਰੋਇਨ ਨਾਲ ਇਹਨਾਂ ਨੂੰ ਅਰੈਸਟ ਕੀਤਾ ਇਹ ਚਾਰ ਨੇ ਸਾਡੇ ਜੀ ਗੁਰਪ੍ਰੀ ਇਲੀਅਸ ਗੋਪੀ ਇੱਕ ਹੈਗਾ ਜੀ ਭਗਵਾਨ ਇੱਕ ਹੈਗਾ ਜੀ ਰਾਜਨ ਮਸੀਹ ਇਹ ਹੈਗੇ ਨੇ ਪਿੰਡ ਕੁਰਾਲੀਆਂ ਦੇ ਰਹਿਣ ਵਾਲੇ ਨੇ ਤੇ ਇੱਕ ਚੌਥਾ ਦੋਸ਼ੀ ਹੈਗਾ ਜੀ ਰੁਪਿੰਦਰ ਸਿੰਘ ਇਹ ਵੀ ਪਿੰਡ ਸੁਧਾਰ ਦਾ ਇਹ ਚਾਰੋ ਠਾਣਾ ਰਮਦਾਸ ਦੇ ਰਹਿਣ ਵਾਲੇ ਨੇ ਤੇ ਇਹਨਾਂ ਕੋਲੋਂ ਵੀ ਅਸੀਂ ਕਿਲੋ 544 ਗ੍ਰਾਮ ਹੈਰਵਿੰਗ ਰਿਕਵਰ ਕੀਤੀ ਹੈ ਬਾਕੀ ਵੀ ਸਾਡੀਆਂ ਟੀਮਸ ਨੇ ਲੱਗੀਆਂ ਹੋਈਆਂ ਨੇ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਜਿਹੜੇ ਸਾਨੂੰ ਮਾਨਯੋਗ ਸੀਐਮ ਸਾਹਿਬ ਮਾਨਯੋਗ पीजीपी साहब ने दिशा निर्देश देते हैं। ओना दे तह से वध तो वध अमृतसर दे हाथी पुलिस ओ युद्ध नशा विरुद्ध च कामयाब हो गए। धन्यवाद। ਜਿਹੜਾ ਰਾਨੂੰ ਹੈ ਇਹ ਪਹਿਲੇ ਵੀ ਪੜਿਆ ਗਿਆ ਸੀ کافی ਆਲੀਸ਼ਾਨ ਗੱਡੀਆਂ ਨੇ ਪ੍ਰਾਪਰਟੀ ਬਹੁਤ ਵੱਡੀ ਬਣਾਈ ਸੀ। ਜਿਹੜਾ ਦੇਚਾ ਕਿ ਲਗਾਨੇ ਕਾਫੀ ਚਰਚਾ ਚਾਹਤ ਸੀ। ਬਿਲਕੁਲ ਜੀ ਅਸੀਂ ਜਿਵੇਂ ਦੱਸਿਆ ਤੁਹਾਨੂੰ ਪਟ ਐਂਡੀਪੀਐਸ ਇੱਕ ਸਪੈਸ਼ਲ ਪ੍ਰੋਵੀਜ਼ਨ ਹੈ ਜੀ ਐਂਡੀਪੀਐਸ ਐਕਟ ਦੇ ਤਹਿਤ ਉਹਦੇ ਤਹਿਤ ਅਸੀਂ ਇਹਨੂੰ ਡੀਟੇਨ ਕਰਕੇ ਰੱਖਿਆ ਹੋਇਆ ਇਹ ਜੇਲ੍ਹ ਚ ਬੰਦ ਹੈ। ਸਰ ਜਿਹੜਾ ਇਹ ਇਨਕਾਉਂਟਰ ਕੋਸ਼ਿਸ਼ ਨੀ ਬੀਰ ਕਵ ਕਰਾਉਣ ਗਏ ਸੀਗੇ ਜਹਾ ਇਹ ਮਾਲ ਏਰੀਆ ਚ ਹੀ ਸੀਗਾ ਜੀ ਥਾਣਾ ਕੰਬੋਦੇ ਏਰੀਆ ਚ ਹੀ ਰਿਕਵਰ ਅਸੀਂ ਪਿਸਟਲ ਰਿਕਵਰ ਕਰਨ ਲਈ ਆਏ ਸੀ ਤੇ ਨਾਲ ਹੀ ਇਹਦੇ ਜਿਹੜੇ ਨੇ ਐਕਟਿਵਾ ਯੂਜ਼ ਕੀਤਾ ਸੀਗਾ ਗ੍ਰੇ ਕਲਰ ਦਾ ਐਕਟਿਵਾ ਸੀਗਾ ਉਹ ਵੀ ਅਸੀਂ ਕੋਸ਼ਿਸ਼ ਕੀਤੀ ਸੀਗੀ ਇਹਦੇ ਤੋਂ ਉਹ ਵੀ ਅਸੀਂ ਜਲਦੀ ਕਰ ਲਾਂਗੇ ਇਹਦੇ ਤੋਂ ਜੀ ਇਨਕਸ਼ਾਫ ਤੇ ਨੇਪੋਲਿਸਤੀ ਬਚਾ ਜਰ ਸਾਹਿਬ ਜਸ਼ਨਦੀਪ ਸਿੰਘ ਗਿਆ ਫਿਰ ਮੋਤੀ ਦਾ ਇਹਨਾਂ ਦਾ ਪੁਰਾਣਾ ਰਿਕਾਰਡ ਕੀ ਹੈ ਇਹਦੇ ਪਰਿਵਾਰ ਤੇ ਵੀ ਕਿਸੇ ਨੇ ਕੋਈ ਮਾਮਲਾ ਕਰਜਾ ਜਿੱਤਿਆ ਲ ਦੇਖੋ ਜੀ ਇਹ ਸਾਰਾ ਅਸੀਂ ਤਫਤੀਸ਼ ਦੇ ਵਿੱਚ ਵਿਚਾਰ ਰਹੇ ਹਾਂ ਅਸੀਂ ਇਹਨਾਂ ਦੇ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦੇ ਜਿਹੜੇ ਆਸੇ ਪਾਸੇ ਦੇ ਆਂਢ ਗੁਆਂਢ ਦੇ ਸਾਥੀ ਨੇ ਉਹਨਾਂ ਤੇ ਵੀ ਕਿਸੇ ਦੇ ਪਰਚਾ ਹੈਗਾ ਦਰਜ ਜਾਂ ਇਹਨਾਂ ਦੇ ਜਿਹੜੇ ਇਹ ਜਿਹੜੇ ਬੈਕਵਰਡ ਲਿੰਕੇਜਸ ਐ ਉਹਨਾਂ ਤੇ ਕਿੰਨੇ ਕੇਸ ਦਰਜ ਨੇ ਅਸੀਂ ਢੰਗਾਈ ਨਾਲ ਦੇਖ ਕੇ ਜਿਹੜਾ ਪੂਰਾ ਪ੍ਰੋਪਰ ਬੈਕਵਰਡ ਲਿੰਕੇਜ ਦੇ ਸਜਾਉਂਗਾ ਆਕਾਸ਼ਜੀਤ ਤੇ ਜਸ਼ਨਜੀਤ ਇਕੱਠਾ ਕੰਮ ਕਰਦੇ ਸੀਗੇ ਬਿਲਕੁਲ ਜੀ ਇਹ ਇਕੱਠੇ ਕੰਮ ਕਰਦੇ ਸੀਗੇ ਉਹਦੇ ਕਰ ਲੱਗੇ ਹੁੰਦੇ ਕਿ ਪੁਰਾਣੇ ਸੀ ਇਹਨਾਂ ਨੂੰ ਜੀ ਹੋ ਗਿਆ ਲਗਭਗ 1 ਸਾਲ ਹੋ ਗਿਆ ਤੇ 1.5 ਸਾਲ ਜਿਹੜੀ ਹੈ ਰਹੀਆਂ ਨੇ ਇਹਨਾਂ ਨੇ ਆਪ ਦੱਸਿਆ ਵੀ ਬਸ਼ੀਦ ਆ ਜਾਂ ਉਹਦਾ ਕਾਰੋਬਾਰ ਚਲਾਉਂਦੇ ਪਏ ਸੀਗੇ ਨਹੀਂ ਜੀ ਇਹ ਉਹਦਾ ਕਾਰੋਬਾਰ ਚਲਾ ਰਹੇ ਸੀਗੇ ਜੀ ਇਹ ਹੈਪੀ ਪਸ਼ੇ ਦੇ ਬੜੇ ਹੀ ਕਲੋਜ਼ ਇਹਨਾਂ ਦੇ ਗਰੁੱਪ ਦੇ ਬੰਦੇ ਸੀਗੇ ਇਹਨਾਂ ਦਾ ਇੱਕ ਹੋਰ ਸਾਥੀ ਵੀ ਸੀਗਾ ਜ ਸਾਡੀ ਗ੍ਰਿਫਤੋ ਹਜੇ ਬਾਹਰ ਐ ਸਸੀ ਆਇਡੈਂਟੀਫਾਈ ਕੀਤਾ ਹੋਇਆ ਉਹਦੇ ਕੋਲ ਹੋਰ ਵੀ ਭਾਰੀ ਮਾਤਰਾ ਵਿੱਚ ਹੈਰੋਇਨ ਇਹਨਾਂ ਦੇ ਦੱਸਣ ਮੁਤਾਬਕ ਹੈਗੀ ਬਾਰਡਰ ਰੀਜੀਅਨ ਸਰਵਿਸ ਰਿਸਪੌਂਸ ਕਿਦਾਦਾ ਰਲ ਲੱਗ ਰਿਹਾ ਜਿਹੜਾ ਤੁਸੀਂ ਹੁਣ ਸਾਰਾ ਆਪਰੇਸ਼ਨ ਜੋਧਨ ਲੱਗਿਆਦਾ ਸਾਰਾ ਜਿਹੜੀ ਰਿਕਵਰੀ ਵੇਖ ਰਹੇ ਘ੍ਰਿੰਡਾ ਨੇ ਏਰੀਆ ਦੇ ਵਿੱਚ ਹੀ ਹੋ ਰਹੀ ਆ ਮਤਲਬ ਲੱਗਦਾ ਕਿ ਫਿਰ ਸਟੈਬਲਿਸ਼ ਕਰਪਾਚ ਕੇ ਸਾਰਾ ਇਦੋਂ ਹੀ ਹੋ ਰਿਹਾ ਕਾਰੋਬਾਰ ਇਸ ਦੇ ਪਾਸੋਂ ਵੀ ਆ ਰਹੀ ਹੈ ਜੀ ਦੇਖੋ ਜੀ ਜਿਹੜੇ ਮਾੜੇ 엘ਿਮੈਂਟਸ ਕ੍ਰੋਸ ਦਾ ਬਾਰਡਰ ਬੈਠੇ ਨੇ ਉਹਨਾਂ ਦੀ ਇਹ ਸਾਜ਼ਿਸ਼ ਹੈ ਕਿ ਜਿਹੜਾ ਪੰਜਾਬ ਦਾ ਯੂਥ ਹੈ ਇਨੂੰ ਨਸ਼ਿਆਂ ਦੇ ਵਿੱਚ ਲਾ ਕੇ ਸਾਡਾ ਸਾਡੀ نسل ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਦੀ ਕੋਸ਼ਿਸ਼ ਚੱਲ ਰਹੀ ਹੈ ਬਟ ਅਸੀਂ ਜਿਹੜੇ ਉਹਨਾਂ ਦੇ ਨਾਪਾਕ ਇਰਾਦੇ ਨੇ ਉਹਨਾਂ ਨੂੰ ਬਿਲਕੁਲ ਵਧੀਆ ਤਰੀਕੇ ਨਾਲ ਢੰਗ ਨਾਲ ਜਵਾਬ ਦੇ ਕੇ ਅਸੀਂ ਆਪਣੀ ਪੰਜਾਬ ਦੇ ਯੂਥ ਨੂੰ ਬਚਾਵਾਂਗੇ ਤੇ ਉਹਦੇ ਲਈ ਹਰ ਤਹਿਤ ਜਿਹੜੀ ਹਰ ਤਰੀਕੇ ਦੀ ਅਸੀਂ ਕੋਸ਼ਿਸ਼ ਕਰ ਸਕਦੇ ਹਾਂ ਮਿਹਨਤ ਕਰ ਸਕਦੇ ਹਾਂ ਅਸੀਂ ਕਰ ਰਹੇ ਹਾਂ ਤੇ ਅੱਗੇ ਵੀ ਆਉਣ ਵਾਲੇ ਸਮੇਂ 'ਚ ਕਰਾਂਗੇ ਜਿਹੜਾ ਬਾਅਦ ਵਿੱਚ ਜਿਹੜੀ ਗੋਲੀ ਚੱਲੀ ਸੀ ਉਹ ਤੇ ਇਹ ਗੱਲ ਸਾਹਮਣੇ ਆਈ ਸੀ ਕਿ ਫਰੋਤੀ 50 ਲੱਖ ਦੀ ਮੰਗੀ ਗਈ ਹੈ ਕਾ ਵਾਕਿਆ ਬਰਾਕੀ ਮੰਗੀ ਗਈ ਬਿਲਕੁਲ ਜੀ ਇੱਕ ਜੀਵਨ ਫੌਜੀ ਨਾਂ ਦਾ ਵਿਦੇਸ਼ ਚ ਬੈਠਾ ਹੈ ਜੀ ਉਹ ਵੀ ਅਤਵਾਦੀ ਬੈਠਾ ਹੈ ਉਹਨੇ ਹੀ ਇਹਦੇ ਗੁਰਗੇ ਸੀਗੇ ਜਿਹੜੇ ਇਹਨਾਂ ਨੇ ਭੇਜੇ ਸੀਗੇ ਤੇ ਉਹਨਾਂ ਨੂੰ ਸਾਡੀ ਟੀਮ ਨੇ ਬੜੀ ਮੁਸ਼ਤੈਦੀ ਨਾਲ ਬੜੀ ਹੀ ਸਾਇੰਟੀਫਿਕਲੀ ਪ੍ਰੋਪਰ ਤਰੀਕੇ ਨਾਲ ਜਾਂਚ ਕਰਦੇ ਹੋਏ ਉਹਨਾਂ ਨੂੰ ਕਾਫੀ ਜਲਦੀ ਉਹਨਾਂ ਨੂੰ ਅਰੈਸਟ ਕਰਕੇ ਜਿਹੜਾ ਇਹਨਾਂ ਦੀ ਅਰੈਸਟ ਪਾਈ ਹੈ ਤਾਂ ਉਹ ਉਹ ਦਿਖਾਉਂਦਾ ਹੈ ਕਿ ਸਾਡੀ ਜਿਹੜੀ ਪੁਲਿਸ ਹੈ ਉਹ ਹਰ ਤਰੀਕੇ ਦੇ ਨਾਲ ਸક્ષਮ ਹੈ ਤੇ ਕਿਸੇ ਵੀ ਮਾੜੇ ਅਨਸਰ ਨੂੰ ਸਿਰ ਚੱਕਣ ਦਾ ਮੌਕਾ ਨਹੀਂ ਦਿੱਤਾ ਜਿਹਨਾਂ ਦੀ 4 ਕੋਠੀਆਂ ਦੀ ਇਹਨਾਂ ਦੀ ਪ੍ਰਾਪਰਟੀ ਅਟੈਚ ਕੀਤੀ ਹੋਈ ਹੈ ਜੀ ਨਾਲ ਇਹਨਾਂ ਨੇ ਕਿੰਕੀ ਪ੍ਰਾਪਰਟੀ ਜਿਹੜਾ ਪੜਾਇਆ ਹੋਇਆ ਜਿਹੜੇ ਜੀ 3 ਕਿਲੋ ਵਾਲੇ ਵੱਖਰੇ ਨੇ 1.5 ਕਿਲੋ ਵਾਲੇ ਵੱਖਰੇ ਨੇ ਇਹਨਾਂ ਦੀ ਡੰਗਾਈ ਨਾਲ ਤਸਤੀਸ਼ ਕੀਤੀ ਜਾ ਰਹੀ ਹੈ ਇਹਨਾਂ ਦੇ ਸਾਰੇ ਰਿਕਾਰਡ ਇਹਨਾਂ ਦੇ ਪਰਿਵਾਰਾਂ ਦੇ ਰਿਕਾਰਡ ਬੈਂਕ ਰਿਕਾਰਡਸ ਲੈਂਡ ਰਿਕਾਰਡਸ ਈਵਨ ਫੋਰ ਥੈਟ ਮੈਟਰ ਇਹਨਾਂ ਦੀਆਂ ਜਿਹੜੀਆਂ ਬੈਂਕ ਦੀਆਂ ਟਰਾਂਜੈਕਸ਼ਨ ਜਿਹੜੀਆਂ ਇਹਨਾਂ ਨੇ ਆਨਲਾਈਨ ਕੀਤੀਆਂ ਸਾਰੀਆਂ ਖੰਗਾਲੀਆਂ ਜਾ ਰਹੀਆਂ ਨੇ ਤੇ ਜਿੱਥੋਂ ਜਿੱਥੋਂ ਵੀ ਇਹਨਾਂ ਨੂੰ ਫਾਈਨੈਂਸ਼ੀਅਲੀ ਛੱਟ ਵਜੇਗੀ ਅਸੀਂ ਜਿਹੜੇ ਕਾਨੂੰਨ ਦੇ ਮੁਤਾਬਿਕ ਅਸੀਂ ਪੂਰੀ ਛੱਟ ਮਾਰਾਂਗੇ ਸਰ ਜਿਹੜਾ ਮਾਮਲਾ ਹੁਣਾ ਸੀ 50 ਲੱਖ ਮੰਗੀ ਸੀ ਫਰੋਤੀ ਇਹਨਾਂ ਨੇ ਜੀ ਇਹਨਾਂ ਸਾਡੇ ਕੋਲ ਕੇਸ ਸਾਹਮਣੇ ਆਇਆ ਸੀਗਾ ਉਹਨਾਂ ਨੇ ਦੱਸਿਆ ਸੀਗਾ ਸਾਨੂੰ ਕਿ ਉਹਨਾਂ ਨੇ ਫਰੋਤੀ ਮੰਗੀ ਸੀਗੀ ਤੇ ਉਹਦੇ ਤਹਿਤ ਹੀ ਇਹਨਾਂ ਨੇ ਜਿਹੜੇ ਦੋ ਜੀਵਨ ਫੌਜੀ ਨੇ ਬੰਦੇ ਭੇਜੇ ਸੀਗੇ ਤੇ ਉਹਨਾਂ ਨੂੰ ਅਸੀਂ ਕਾਫੀ ਜਲਦੀ ਰਾਉਂਡ ਅਪ ਕਰਕੇ ਉਹਨਾਂ ਨੂੰ ਜਵਾਬ ਦਿੱਤਾ ਹੈ ਕਿ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਾ ਲਓ ਤੁਸੀਂ ਕਾਨੂੰਨ ਦੇ ਦਾਇਰੇ ਵਿੱਚ ਰੋ ਤੇ ਜਿਹੜੇ ਵੀ ਇਦਾਂ ਦੇ ਮਾੜੇ ਅਨਸਰ ਨੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਹਿਰਾਸਤ 'ਚ ਕੀਤਾ। ਇਵਨ ਫੌਜੀ ਨੇ ਉਹਨਾਂ ਨੂੰ ਕਿੰਨੇ ਪੈਸੇ ਦੇਨੇ ਸੀ ਕੋਈ ਕੋਈ ਗੱਲਬਾਤ ਵੀ ਸੀ। ਦੇਖੋ ਜੀ ਇਹ ਤਫਤੀਸ਼ ਦਾ ਮਾਮਲਾ ਹੈ। ਅਸੀਂ ਉਹਨਾਂ ਤੋਂ ਹੋਰ ਡੰਗਾਈ ਨਾਲ ਤਫਤੀਸ਼ ਕਰਕੇ ਉਹਨਾਂ ਦੇ ਜਿਹੜੇ ਹੋਰ ਸਾਥੀ ਨੇ ਉਹਨਾਂ ਨੂੰ ਵੀ ਕਾਬੂ ਕਰਾਂਗੇ ਤੇ ਇਹ ਵੀ ਪੁੱਛਾਂਗੇ ਕਿ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਹੋਈਆਂ ਨੇ ਜਾਂ ਹੋਣੀਆਂ ਸੀਗੀਆਂ। ਉਹ ਕਿਸ ਤਰੀਕੇ ਨਾਲ ਹੋਣੀਆਂ ਸੀਗੀਆਂ ਤਾਂ ਕਿ ਜਿਹੜੇ ਉਹ ਫਾਈਨੈਂਸ਼ੀਅਲ ਇੰਟਰਮੀਡੀਅਰਸ ਵੀ ਜੁੜਨੇ ਨੇ ਉਹਨਾਂ ਨੂੰ ਵੀ ਅਸੀਂ ਪ੍ਰੋਪਰਲੀ ਕਾਨੂੰਨ ਦੇ ਤਾਬਕ ਅਰੈਸਟ ਕਰ ਲਿਆ ਇਹ ਸਾਰਾ ਜੀ ਅਸੀਂ ਤਫਤੀਸ਼ ਦੇ ਦੌਰਾਨ ਸਾਰਾ ਕੁਝ ਤੱਥਵਾਜ ਕੇ ਤੁਹਾਨੂੰ ਬਾਅਦ ਚ ਦੱਸਾਂਗੇ ਗਤਿਬ ਰਾਣੂ ਦਾ ਕੇਸ ਸਰ ਵਾਈਡ ਅਪ ਕੀਤਾ ਕਿ ਅਜੇ ਹੋਰ ਤੁਸੀਂ ਰੇਡਸ ਕਰ ਰਹੇ ਹੋ ਹੈ ਜੀ ਨਹੀਂ ਬਿਲਕੁਲ ਚੱਲ ਰਿਹਾ ਹੈ ਜੀ ਅਸੀਂ ਆਇਡੈਂਟੀਫਾਈ ਕੀਤੇ ਹੋਏ ਆ ਜਿਹੜੇ ਇਹਨਾਂ ਦੇ ਲੁਧਿਆਣੇ ਦੇ ਸਾਥੀ ਸੀਗੇ ਜਿਹੜਾ ਪ੍ਰੋਪਰ ਇਹਨਾਂ ਦੇ ਗੈਂਗ ਜਿਹੜਾ ਬਣਿਆ ਹੋਇਆ ਕਾਟਲ ਬਣਿਆ ਹੋਇਆ ਇਹਨਾਂ ਨੇ ਬਣਾ ਰੱਖਿਆ ਉਹ ਸਾਰੇ ਨੂੰ ਅਸੀਂ ਪਰਦਾ ਫਾਸ਼ ਕਰਕੇ ਇਹਦੇ ਸਾਰੇ ਬੈਕਵਰਡ ਫਾਰਵਰਡ ਲਿੰਕੇਜਸ ਕਰਾਂਗੇ ਲੁਧਿਆਣਾ ਹੈ ਨਾ ਡੇਲੋ ਤੱਕ ਵੀ ਗਏ ਸਨ ਅੰਗਸਰ ਦੇ ਵਿੱਚ ਅਪਰੇਟ ਕਰ ਰਹੇ ਸਰ ਇਹ ਕੋਈ ਕਨੈਕਸ਼ਨ ਜਿਸ ਸਟੈਬਲਿਸ਼ ਜੀ ਬਿਲਕੁਲ ਇਦਾਂ ਹੁੰਦਾ ਹੈ ਜੀ ਕਿ ਇਹ ਡਰੋਨ ਦੇ ਮਾਧਿਅਮ ਨਾਲ ਜਿਹੜੀ ਉੱਥੇ ਹੈਰੋਇਨ ਡਿਗਦੀ ਹੈ ਤਾਂ ਇੱਥੇ ਦੇ ਬੰਦੇ ਚੁੱਕ ਕੇ ਜਿਹੜੀ ਅੱਗੇ ਸਪਲਾਈ ਜਾਂਦੀ ਹੈ ਤੇ ਇਹ ਪੂਰਾ ਉਸ ਲੜੀ ਤਹ ਤੇ ਤਿੰਨਾਂ ਬੰਦਿਆਂ ਨੂੰ ਅਸੀਂ ਕਾਬੂ ਕੀਤਾ ਤੇ ਇੱਕ ਤਾਂ ਇੱਥੇ ਜਿਹੜਾ ਨਸ਼ਾ ਇੱਥੋਂ ਜਾਣਾ ਸੀਗਾ ਅੱਗੇ ਉਹ ਵੀ ਅਸੀਂ ਬਚਾਇਆ ਤੇ ਦੂਜਾ ਇਹਦੇ ਕਾਰਟਲ ਦਾ ਵੀ ਪੂਰਾ ਸਾਨੂੰ ਪਤਾ ਮਿਲ ਗਿਆ ਹੈ ਤੇ ਜਿਹਦੇ ਤਹਿਤ ਅਸੀਂ ਇਹਨਾਂ ਨੂੰ ਕਾਬੂ ਕਰਕੇ ਹੋਰ ਵੀ ਬਚਾਉਣਾ ਹੈ। ਲੋਕ ਸਿਸਟਮ ਲਾਉਂਚ ਹੋਇਆ ਹੈ ਕਿ ਨਹੀਂ ਇਹਦੇ ਨੁਸ਼ਰੇ ਕੀਤਾ ਸੀ ਇਧਰ ਦੇਖੋ ਜੀ ਇਹ ਸਾਇੰਟੀਫਿਕ ਚੀਜ਼ਾਂ ਨੇ ਤੇ ਇਹ ਬਹੁਤ ਹੀ ਜਿਹੜੀਆਂ ক্লোਜ਼ਲੀ ਗਾਰਡਡ ਸੀਕਰੇਟਸ ਹੁੰਦੀਆਂ ਨੇ ਕਿਉਂਕਿ ਅਸੀਂ ਕਿਤੇ ਵੀ ਡਿਪਲੋਏ ਕਰ ਸਕਦੇ ਹਾਂ ਤਾਂ ਕਿ ਸਾਡੀ ਪੂਰੀ ਦੀ ਪੂਰੀ ਬਾਰਡਰ ਹੈ ਉਹ ਪੂਰੀ ਸਾਡੀ ਸੁਰੱਖਿਅਤ ਰਹੇ ਸਕੇ। ਇਹ ਪੀਪੀ 10 ਨੰਬਰ ਲੋਹੜਾ ਨਾਲ ਪਰ ਗੱਡੀ ਜਿਹੜੀ ਇਹਨਾਂ ਦੀ ਅਮਰਸਰ ਵਾਲੇ ਦੀ ਆਪਣੀ ਸੀ ਜਿਹੜਾ ਲੁਧਿਆਣੇ ਤੋਂ ਗੱਡੀ ਆਈ ਹੈ ਜੀ। ਦੇਖੋ ਜੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹ ਇਹ ਲੁਧਿਆਣਾ ਸ਼ਿਮਲਾਪੁਰੀ ਦਾ ਰਹਿਣ ਵਾਲਾ ਹੈ ਇਹਦੀ ਸ਼ਿਆਜ਼ ਗੱਡੀ ਇਹਦੀ ਸੀ ਸਰ ਇਹ ਬੜੀ ਛੋਟੀ ਜਿਹੀ ਉਮਰ ਦੇ ਲੱਗਦੇ ਬੱਚੇ ਤੇ ਜਿਹੜੇ ਆਪ ਵੀ ਡਿਕਟੇਟ ਮੈਂ ਮਤਲਬ ਕੰਟੀਨਿਊਸਲੀ ਗੈਂਗ ਦਾ ਹਿੱਸਾ ਨਹੀਂ ਹੈ ਉਹਨੇ ਨਵੇਂ-ਨਵੇਂ ਜਿਸ ਤਰ੍ਹਾਂ ਨਾਲੇਜ ਦੇ ਕੇ 18000 ਲੈ ਲਈਆਂ 20000 ਲੈ ਲਈ 50000 ਲੈ ਜਿਹੜਾ ਦੇਖੋ ਜੀ ਇਹੀ ਇਹੀ ਚੀਜ਼ ਨੂੰ ਅਸੀਂ ਇੱਕ ਮੈਸੇਜ ਤੁਹਾਡੇ ਰਾਹੀਂ ਦੇਣਾ ਚਾਹੁੰਦੇ ਹਾਂ ਯੂਥ ਨੂੰ ਕਿ ਜਿਹੜੇ ਵੱਡੇ ਸਮਗਲਰਸ ਨੇ ਅਸੀਂ ਉਹਨਾਂ ਨੂੰ ਤਾਂ ਬੇਸ਼ੱਕ ਸੱਟ ਮਾਰ ਹੀ ਰਹੇ ਹਾਂ ਬਟ ਜਿਹੜਾ ਸਾਡਾ ਯੂਥ ਹੈ ਕੁਝ ਚੰਦ ਪੈਸਿਆਂ ਦੇ ਲਾਲਚ ਵਿੱਚ ਤੁਸੀਂ ਆਪਣੀ ਤੇ ਆਪਣੇ ਪਰਿਵਾਰ ਵਾਲਿਆਂ ਦੀ ਜਿਹੜੀ ਖੁਸ਼ੀ ਹੈ ਤੇ ਉਹਨਾਂ ਦਾ ਜਿਹੜਾ ਉਹ ਤੁਹਾਡੇ ਪਤੀ ਲगाव ਹੈ ਸੋਸਾਇਟੀ ਦਾ ਜਿਹੜਾ ਤੁਹਾਡੇ ਪਤੀ ਜ਼ਿੰਮੇਵਾਰੀ ਹੈ ਉਹਨੂੰ ਨਾ ਆਪਣਾ ਖਰਾਬ ਕਰਨ ਆਪਣਾ ਮਾਹੌਲ ਨਾ ਖਰਾਬ ਕਰਨ ਪੰਜਾਬ ਦਾ ਤੇ ਮਿਹਨਤ ਕਰਨ ਰੀਹੈਬਿਲੀਟੇਟ ਹੋਣ ਜਿਹੜੇ ਆਪਣੇ ਨਸ਼ਿਆਂ 'ਚ ਵੜ ਚੁੱਕੇ ਨੇ ਤੇ ਪਿਸਤਲ ਦਾ ਵੀ ਦੱਸਦੇ ਹੋ ਇਹ ਉਹਨਾਂ ਕੋਈ ਰਿਕਵਰ ਜੀ ਇਹ ਜਿਹੜਾ ਅਰਸ਼ਦੀਪ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਇਹ ਐਫ ਆਈ ਆਰ ਨੰਬਰ 31 ਵਿੱਚ ਅਸੀਂ ਅਰੈਸਟ ਕੀਤਾ ਸੀਗਾ ਉਹਦੇ ਜਦੋਂ ਅਸੀਂ ਉਹਦੇ ਕੋਲ ਰਿਕਵਰੀ ਕਰਨ ਜਾ ਰਹੇ ਸੀਗੇ 30 ਬੋਰ ਦਾ ਪਿਸਤਲ ਤੇ ਉਹਦੇ ਕੋਲੋਂ ਹੀ ਫਿਰ ਪਿਸਟਲ ਰਿਕਵਰ ਕੀਤਾ ਜਦੋਂ ਉਹਨੇ ਸਾਡੇ ਪੁਛ ਮਾਮਲੇ ਦੇ ਜੀ ਬਿਲਕੁਲ ਜਦੋਂ ਇਹ ਤੋਂ ਪਹਿਲਾਂ ਅਸੀਂ ਪੁੱਛ ਕੇ ਚੱਲ ਰਹੀ ਸੀਗੀ ਇਹਨੇ ਦੱਸਿਆ ਸੀਗਾ ਕਿ ਇਹਨੂੰ ਜੀਵਨ ਫੌਜੀ ਦੇ ਕਿਸੇ ਬੰਦੇ ਨੇ ਫੜਾਇਆ ਸੀਗਾ ਅਸੀਂ ਉਹਨੂੰ ਵੀ ਆਇਡੈਂਟੀਫਾਈ ਕਰਕੇ ਉਹਨਾਂ ਕੋਲੋਂ ਵੀ ਹੋਰ ਪਿਸਟਲ ਜੀਆ ਹੋਰ ਵੀ ਜਿਹੜੇ ਸਮਗਰੀ ਆ ਉਹਨਾਂ ਕੋਲੋਂ ਦੀ ਵੀ ਰਿਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਸਰ ਇੱਕ ਵੀਡੀਓ ਵਾਇਰਲ ਦੇਖੋ ਜੀ ਜਿਹੜੀਆਂ ਵੀ ਇਦਾਂ ਦੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਆ ਅਸੀਂ ਬਹੁਤ ਹੀ ਡੀਪਲੀ ਇਨਵੈਸਟੀਗੇਟ ਕਰਕੇ ਪੰਜਾਬ ਪੁਲਿਸ ਇੱਕ ਬਹੁਤ ਹੀ ਪ੍ਰੋਫੈਸ਼ਨਲ ਫੋਰਸ ਹੈ ਤੇ ਜੇ ਇਦਾਂ ਦੀ ਕੋਈ ਵੀ ਗੱਲ ਸਾਡੇ ਸਾਹਮਣੇ ਆਉਂਦੀ ਹੈ ਵੀ ਆਰ ਅ ਵੈਰੀ ਡਿਸਿਪਲਿੰਡ ਫੋਰਸ ਅਸੀਂ ਜੇ ਸਾਡਾ ਕੋਈ ਬੈਡ ਐਲੀਮੈਂਟ ਹੋਗਾ ਅਸੀਂ ਉਹਦੇ ਤਹਿਤ ਵੀ ਕਾਰਵਾਈ ਕਰਾਂਗੇ ਜੇ ਕੋਈ ਇਹ ਕੋਈ ਰਿਯੂਮਰ ਮੋਂਗਰਿੰਗ ਕਰ ਰਿਹਾ ਉਹਦੇ ਤਹਿਤ ਵੀ ਉਹਦੇ ਖਿਲਾਫ ਵੀ ਅਸੀਂ ਕਾਰਵਾਈ ਕਰਾਂਗੇ ਫਿਰ ਕਾਂਗਰਸ ਵਰਗੇ